ਸਭ ਤੋਂ ਪਹਿਲਾਂ ਤੇ ਜਿੰਨੀ ਵੀ ਸੰਗਤ ਪੰਡਾਲ ਵਿੱਚ ਬੈਠੀ ਹੈਗੀ, ਆਪ ਸਭ ਜੀ ਨੂੰ ਭਗਵਾਨ ਸ੍ਰੀ ਬਾਲ ਗੋਪਾਲ ਜੀ ਦੇ ਆਗਮਨ ਗੁਰਪੁਰਬ ਦੀ ਸਾਡੇ ਸੁਮਨ ਸ਼ਾਸਤਰੀ ਜੀ ਦਾ ਜੋ ਹਰ ਸਾਲ ਉਪਰਾਲਾ ਰਹਿੰਦਾ ਵਾ, ਉਹਨਾਂ ਦੀ ਪੂਰੀ ਟੀਮ ਦਾ, ਪ੍ਰਿਯ ਸ਼ਾਸਤਰੀ ਜੀ ਦਾ ਇਹ ਵਧਾਈ ਦੇ ਪਾਤਰ ਆ। ਇਹਨਾਂ ਨਾਲ ਨਾਲ ਆਪ ਸਭ ਸੰਗਤਾਂ ਵਧਾਈ ਦੇ ਪਾਤਰ ਹੋ। ਭਗਵਾਨ ਬਾਲ ਗੋਪਾਲ ਜੀ ਦੇ ਜਨਮ ਦਿਹਾੜੇ ਦੀ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਆਸ ਕਰਦੇ ਹਾਂ ਕਿ ਆਪ ਇਸੇ ਹੀ ਤਰ੍ਹਾਂ ਹਰ ਸਾਲ ਸੰਗਤਾਂ ਜੁੜਦੇ ਰਹੋਗੇ ਤੇ ਗੁਰੂ ਸਾਹਿਬਾਂ ਦੇ, ਦੇਵੀ ਦੇਵਤਿਆਂ ਦੇ ਸਾਰੇ ਹੀ ਆਗਮਨ ਗੁਰਪੁਰਬ ਇਸੇ ਤਰ੍ਹਾਂ ਮਨਾਓ, ਜਿਸ ਦੇ ਨਾਲ ਇੱਕ ਚੰਗੀ ਸੇਧ ਜਾਵੇ। ਆ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈਗਾ। ਇਤਿਹਾਸ ਨੂੰ ਕਿਤੇ ਭੁੱਲੀਏ ਨਾ। ਇਤਿਹਾਸ ਯਾਦ ਕਰਾਉਣਾ ਵੱਡਿਆਂ ਦਾ ਫਰਜ਼ ਹੁੰਦਾ ਛੋਟਿਆਂ ਨੂੰ। ਜੇ ਉਹ ਛੋਟਿਆਂ ਨੂੰ ਵਿਰਾਸਤ ਚ ਅਸੀਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੀ ਰੂਪਰੇਖਾ, ਦਰਸ਼ਨ, ਉਹਨਾਂ ਬਾਰੇ ਜਾਣਕਾਰੀ ਦੇ ਜਾਂਗੇ ਤੇ ਗਾਂਹ ਉਹ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਣਗੇ, ਸਾਡੇ ਦੇਵੀ ਦੇਵਤਿਆਂ ਦਾ, ਗੁਰੂ ਪੀਰਾਂ ਦਾ ਇਤਿਹਾਸ ਹੈਗਾ। ਕਿਉਂਕਿ ਦੇਖੋ, ਦੁਸਹਿਰਾ ਮਨਾਉਂਦੇ ਆਂਗੇ ਤੇ ਕਹਿੰਦੇ ਰਾਮਚੰਦਰ ਜੀ ਦੀ ਬੁਰਾਈ ਦੇ ਉੱਤੇ ਸੱਚਾਈ ਦੀ ਜਿੱਤ ਹੋਈ ਸੀ। ਇਸੇ ਹੀ ਤਰ੍ਹਾਂ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੈਗਾ, ਉਹ ਵੀ ਇੱਕ ਬੁਰਾਈ ਦਾ ਨਾਸ਼ ਕਰਨ ਵਾਸਤੇ ਤੇ ਸੱਚਾਈ ਦੀ ਜਿੱਤ ਵਾਸਤੇ ਭਗਵਾਨ ਜੀ ਅਵਤਾਰ ਲੈ ਕੇ ਧਰਤੀ ਤੇ ਆਏ ਸੀਗੇ। ਉਹਦੇ ਵਾਸਤੇ ਸਾਨੂੰ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਉਹਨਾਂ ਦਾ ਕਰਨਾ ਚਾਹੀਦਾ ਪ੍ਰਭੂ ਦਾ, ਤੇ ਨਾਲ ਉਹਨਾਂ ਦੇ ਨਾਮ ਦੀ ਮਹਿਮਾ ਗਾਉਣੀ ਚਾਹੀਦੀ ਹੈਗੀ, ਉਹਦੇ ਸ਼ਾਮਲ ਹੋਣਾ ਚਾਹੀਦਾ ਵਾ। ਤੇ ਸ਼ਾਸਤਰੀ ਜੀ ਜਿਸ ਤਰ੍ਹਾਂ ਉਪਰਾਲਾ ਕਰਦੇ, ਇਹਨਾਂ ਦਾ ਭਾਰੀ ਸਹਿਯੋਗ ਹਰ ਵਾਰ ਆਪਾਂ ਸਭ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਵਾ, ਜੋ ਇਹ ਉਪਰਾਲਾ ਧਾਰਮਿਕ ਹੁੰਦਾ ਰਹੇ ਅਤੇ ਨਾਮ ਸ਼ਬਦ ਦੇ ਨਾਲ ਸਮੁੱਚੀ ਸੰਗਤ ਨੂੰ ਜੋੜਦੇ ਰਹਿਣ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਆਪਣੇ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਵੱਲੋਂ ਤੇ ਬੀਜੇਪੀ ਵਾਰਡ ਨੰਬਰ ਚੌਂਤੀ ਤੋਂ ਸੇਵਾਦਾਰ ਹੋਣ ਦੇ ਪੂਰੀ ਪਾਰਟੀ ਵੱਲੋਂ ਆਪ ਸਭ ਨੂੰ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ ਦੇਣਾ ਜੀ। ਆਪ ਸਭ ਨੂੰ ਲੱਖ ਲੱਖ ਵਧਾਈ ਹੋਏ ਤੇ ਨਾਲ ਹੀ ਸ਼ਾਸਤਰੀ ਜੀ ਪੂਰੀ ਟੀਮ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਉਪਰਾਲਾ ਕਰਦੇ ਆ। ਤੇ ਆਸ ਕਰਦਾ ਗੁਰੂ ਮਹਾਰਾਜ ਇਹਨਾਂ ਦੀ ਕਿਰਪਾ ਕਰਦੇ ਰੱਖਣ, ਇਸੇ ਤਰ੍ਹਾਂ ਹੀ ਬਣਾਈ ਰੱਖਣ ਤੇ ਇਹੋ ਜਿਹੇ ਉਪਰਾਲੇ ਕਰਦੇ ਰਹਿਣ ਤੇ ਦਾਸ ਵੀ ਜਿੰਨੀ ਜੋਗਾ ਇਹਨਾਂ ਸਹਿਯੋਗ ਕਰਦਾ ਰਹੇਗਾ। ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।